ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਕੱਲ ਜਿਹੜਾ ਆਪਾਂ ਨੇ ਥਮਨਲ ਬਣਾਇਆ ਸੀਗਾ, ਉਹਨੂੰ ਫੇਸਬੁੱਕ ਤੇ ਯੂਟਿਊਬ ਦੇ ਅੱਗੇ ਕਿਵੇਂ ਲਗਾਉਣਾ ਹੈਗਾ, ਕਿਉਂਕਿ ਫੇਸਬੁੱਕ ਦੇ ਉੱਪਰ ਹੁਣ ਇਹ ਆਪਾਂ ਨੂੰ VN channel ਦੇ ਰਾਹੀਂ ਹੀ ਲਗਾਉਣਾ ਪੈਂਦਾ ਹੈ। ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ, ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਬਹੁਤ ਮਹੱਤਵਪੂਰਨ ਵੀਡੀਓ।
ਚੈਨਲ ਦੇ ਵਿੱਚ ਚਲੇ ਜਾਣਾ। ਇਹ ਆ ਗਿਆ ਦੋਸਤੋ VN channel, ਇਹ ਵਾਲਾ ਪਿਆ, ਠੀਕ ਹੈ ਜੀ। ਉਦੋਂ ਪਹਿਲਾਂ VN channel ਨੂੰ ਡਾਊਨਲੋਡ ਕਿਵੇਂ ਕਰਨਾ ਉਹ ਵੀ ਸਿਖਾਊਂ, ਪਰ ਹੁਣ ਆਪਾਂ ਇਹਨੂੰ ਓਕੇ ਕਰ ਲਈਏ। ਓਕੇ ਕਰਕੇ ਤੇ ਦੋਸਤੋ ਇਹ ਪਲੱਸ ਬਟਨ ਆ ਗਿਆ, ਇਹ ਵਾਲਾ ਪਲੱਸ, ਇਹਨੂੰ ਪਲੱਸ ਨੂੰ ਟੱਚ ਕਰਿਆ। ਇਹ ਤੋਂ ਪਹਿਲਾਂ ਪਰ ਆਪਾਂ ਫੋਲਡਰ ਦੇ ਵਿੱਚ ਰੱਖ ਲਓ, ਇਹ ਜਿਹੜਾ ਫੋਲਡਰ ਪਿਆ ਗਾ ਇਹਨੂੰ ਆਪਾਂ ਇਹਨਾਂ ਚੋਂ ਇੱਕ ਫੋਲਡਰ ਦੇ ਵਿੱਚ ਰੱਖ ਲਓ ਇਹਨੂੰ। ਫਿਰ ਪਲੱਸ ਨੂੰ ਟੱਚ ਕੀਤਾ, ਇੱਥੇ ਫੋਟੋ ਤੇ ਆ ਜਾਓ ਦੋਸਤੋ, ਇਹ ਵਾਲੀ ਫੋਟੋ ਤੇ ਆ ਜਾਓ, ਠੀਕ ਹੈ। ਠੀਕ ਹੈ ਜੀ, ਇਹ ਚੱਕ ਲਿਆ ਆਪਣਾ ਗੈਲਰੀ ਚੋਂ ਜਾ ਕੇ ਇਹ ਚੱਕ ਲਿਆਂਦਾ। ਹੁਣ ਆਪਾਂ ਨੇ ਕਿਹੜੀ ਵੀਡੀਓ ਤੇ ਲਾਉਣਾ, ਪਹਿਲਾਂ ਆਪਾਂ ਨੇ ਸੌਰੀ ਵੀਡੀਓ ਸਿਲੈਕਟ ਕਰਨੀ ਸੀ। ਇੱਥੋਂ ਪਹਿਲਾਂ ਵੀਡੀਓ ਨੂੰ ਸਿਲੈਕਟ ਕਰੋ। ਆਪਾਂ ਜੋ ਵੀ ਵੀਡੀਓ ਬਣਾਉਣੀ ਹੈਗੀ ਆ ਉਹਨੂੰ ਵੀਡੀਓ ਨੂੰ ਆਪਾਂ ਨੇ ਸਿਲੈਕਟ ਕਰ ਲੈਣਾ। ਇੱਥੋਂ ਸਿਲੈਕਟ ਕਰਕੇ ਜੋ ਵੀ ਦੋਸਤੋ ਆਪਾਂ ਵੀਡੀਓ ਆਪਣੀ ਕੋਈ ਬਣੀ ਪਈ ਹੋਵੇ ਇੱਥੇ, ਉਹਨੂੰ ਆਪਾਂ ਜਿਵੇਂ ਹੁਣ ਮੰਨ ਲਓ ਆਹੀ ਪਈ ਹੈਗੀ, ਇਹਦੇ ਅੱਗੇ ਆਪਾਂ ਨੇ ਕਿਵੇਂ ਲਾਉਣਾ ਦੋਸਤੋ ਉਹ ਮੈਂ ਤੁਹਾਨੂੰ ਹੁਣੀ ਦੱਸ ਦਾਂਗਾ। ਇੱਥੇ ਆ ਕੇ ਆਪਾਂ ਨੇ ਦੋਸਤੋ ਇਹਨੂੰ ਇਸ ਚੀਜ਼ ਨੂੰ ਇੱਥੋਂ ਕਵਰ ਕਰਨਾ, ਇਹ ਇੱਥੇ ਟੱਚ ਕਰਨਾ ਆਪਾਂ ਨੇ। ਇੱਥੇ ਟੱਚ ਕਰਿਆ, ਫਿਰ ਗੈਲਰੀ 'ਚ ਆ ਗਏ। ਹੁਣ ਦੋਸਤੋ ਜਿਹੜਾ ਆਪਾਂ ਨੇ ਫੋਟੋ ਵਾਲਾ ਇੱਥੇ ਇਹਨੂੰ ਟੱਚ ਕਰਿਆ, ਆ ਪਿਆ ਆਪਣਾ ਥੰਬਨੇਲ ਜਿਹੜਾ ਆਪਾਂ ਨੇ ਪਹਿਲਾਂ ਬਣਾਇਆ ਸੀਗਾ, ਇਹ ਆ ਪਿਆ ਗੈਲਰੀ ਦੇ ਵਿੱਚ, ਠੀਕ ਹੈ ਜੀ। ਇਹਨੂੰ ਟੱਚ ਕਰਿਆ, ਨੈਕਸਟ ਕਰਿਆ, ਇਹ ਹੁਣ ਆਪਣੀ ਵੀਡੀਓ ਦੇ ਅੱਗੇ ਲੱਗ ਗਿਆ। ਆ ਦੇਖੋ ਇੱਧਰ ਆ ਵੀਡੀਓ ਚੱਲ ਪਈ, ਹੁਣ ਇੱਥੇ ਲੱਗ ਚੁੱਕਿਆ ਗਾ ਇਹ। ਔਰ ਵੀਡੀਓ ਨੂੰ ਵੀ ਛੋਟੀ ਕਰਤਾ, ਪਹਿਲਾਂ ਥੋੜ੍ਹਾ ਜਿਹਾ ਕੈਮਰਾ ਦੂਰ ਰੱਖ ਕੇ ਬਣਾਇਆ ਸੀਗਾ। ਤੇ ਇੱਥੋਂ ਇਹਨੂੰ ਦੋਸਤੋ ਆਪਾਂ ਨੇ ਕੀ ਕਰਨਾ ਹੈ, ਓਕੇ ਕਰ ਦੇਣਾ। ਇਸ ਜਗ੍ਹਾ ਤੇ ਕਾਰਨਰ ਤੇ ਜਾ ਕੇ ਇੱਥੇ ਆਪਾਂ ਨੇ ਓਕੇ ਕਰ ਦੇਣਾ ਤੇ ਐਕਸਪੋਰਟ ਕਰ ਦੇਣਾ। ਇਹ ਹੁਣ ਦੋਸਤੋ ਡਾਊਨਲੋਡ ਹੋ ਕੇ ਤੁਹਾਡੀ ਵੀਡੀਓ ਆ ਜਿਹੜੀ VN channel gallery ਦੇ ਵਿੱਚ, VN channel ਦੇ ਵਿੱਚ ਚਲੀ ਜਾਊਗੀ। ਇੱਥੇ ਮੈਂ ਤੁਹਾਨੂੰ ਦਿਖਾਉਣਾ, ਆਹ ਆਪਣੀ ਗੈਲਰੀ ਪਈ ਆ, ਗੈਲਰੀ ਦੇ ਵਿੱਚ ਆਪਣਾ ਦੋਸਤੋ, ਇੱਥੇ ਆ ਕੇ ਇਹਨੇ ਆਪਣਾ ਸਿਲੈਕਟ ਆ ਵੀਡੀਓ ਪੈ ਜਾਣੀ ਹੈ। ਇੱਥੋਂ ਆਪਾਂ ਨੇ ਗਾਹਾਂ ਫਿਰ ਵੀਡੀਓ ਕਿਵੇਂ ਡਾਊਨਲੋਡ ਕਰਨੀ ਹੈ, ਉਹ ਮੈਂ ਤੁਹਾਨੂੰ ਫਿਰ ਦੱਸੂਗਾ। ਫਿਲਹਾਲ ਇਹ ਤਾਂ ਹੋ ਗਿਆ ਫੇਸਬੁੱਕ ਦਾ। ਹੁਣ ਆਪਾਂ ਗੱਲ ਕਰਦੇ ਹਾਂ YouTube ਦੇ ਵਿੱਚ ਆਪਾਂ ਨੇ ਵੀਡੀਓ ਦੇ ਉੱਪਰ ਇਹਨੂੰ ਕਿਵੇਂ ਲਾਉਣਾ। YouTube ਦੇ ਲਈ ਦੋਸਤੋ, YouTube ਖੋਲ੍ਹੋ। YouTube ਨੂੰ ਖੋਲ੍ਹਣ ਤੋਂ ਬਾਅਦ ਜਦੋਂ YouTube ਨੂੰ ਖੋਲ੍ਹਣ ਤੋਂ ਬਾਅਦ ਦੋਸਤੋ, ਆਪਾਂ ਨੇ ਕੀ ਕਰਨਾ ਹੈ? ਇੱਥੋਂ ਪਹਿਲਾਂ ਆਪਾਂ ਵੀਡੀਓ ਨੂੰ ਡਾਊਨਲੋਡ ਕਰਦੇ ਹੁੰਦੇ ਆ, ਇਹ ਤੁਹਾਨੂੰ ਪਤਾ ਹੀ ਆ। ਇੱਥੇ ਵਿਚਾਲਿਓਂ ਪਲੱਸ ਦਾ ਬਟਨ ਦੱਬ ਕੇ ਦੋਸਤੋ, ਆਪਾਂ ਇੱਥੋਂ ਕੋਈ ਵੀ ਵੀਡੀਓ ਆ ਜਿਹੜੀ, ਉਹਨੂੰ ਆਪਾਂ ਡਾਊਨਲੋਡ ਕਰਦੇ ਹਾਂ। ਇੱਥੋਂ ਨੈਕਸਟ ਕਰਦੇ ਹਾਂ। ਨੈਕਸਟ ਕਰਨ ਤੋਂ ਬਾਅਦ ਜਦੋਂ ਇਹ ਵੀਡੀਓ ਡਾਊਨਲੋਡ ਹੋਣ ਲੱਗ ਗਈ, ਫਿਰ ਆਪਾਂ ਨੇ ਇੱਥੇ ਟਾਈਟਲ ਲਿਖਣਾ ਹੁੰਦਾ ਦੋਸਤੋ, ABC title ਜੋ ਵੀ ਲਿਖਣਾ ਆਪਾਂ ਨੇ ਲਿਖਿਆ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ, ਆਪਾਂ ਨੇ ਐਡ ਡਿਸਕ੍ਰਿਪਸ਼ਨ ਲਿਖਣੀ ਹੈ। ਇੱਥੋਂ ਉਹ ਇਸੇ ਨੂੰ ਹੀ ਆਪਣੇ ਨੂੰ ਚੱਕ ਲਓ, ਜਿਹੜੀ ਆ ਇੱਥੇ ਜੋ ਵੀ ਤੁਸੀਂ ਵੱਡਾ ਲਿਖੋਗੇ, ਇਹਨੂੰ ਕਾਪੀ ਕਰਕੇ ਇੱਥੇ ਇਹਦੇ ਆ ਕੇ ਡਿਸਕ੍ਰਿਪਸ਼ਨ ਇੱਥੇ ਲਿਖਤਾ, ਠੀਕ ਹੈ। ਇਹ ਤਾਂ ਹੋ ਗਿਆ। ਇਹਨਾਂ ਉੱਪਰੋਂ ਥੱਲੇ ਨੂੰ ਕਰਕੇ ਇਹ ਜਿਹੜਾ ਕਾਰਨਰ ਹੈ ਇੱਥੇ, ਇੱਥੇ ਦੋਸਤੋ ਆਪਾਂ ਨੇ ਟੱਚ ਕਰਨਾ। ਆਪਾਂ ਨੂੰ ਫੇਰ ਗੈਲਰੀ ਦੇ ਵਿੱਚ ਲੈ ਗਿਆ। ਗੈਲਰੀ ਦੇ ਵਿੱਚ ਆਪਣਾ ਆ ਪਿਆਗਾ ਥੰਬਨੇਲ, ਠੀਕ ਹੈ ਜੀ। ਇਹਨੂੰ ਟੱਚ ਕਰਿਆ। ਹੁਣ ਦੋਸਤੋ, ਥੋੜਾ ਜਿਹਾ ਇੱਥੇ ਮੁੱਦਾ ਇੱਕ ਹੋਰ ਹੈਗਾ, ਮੈਂ ਤੁਹਾਨੂੰ ਦੱਸ ਦਿਆਂ। ਇਹਨੂੰ ਅਪਲੋਡ ਕਰਿਆ ਤੇ ਇਹ ਵੀਡੀਓ ਆਪਣੀ ਜਿਹੜੀ ਹੈਗੀ ਆ ਅਪਲੋਡ ਹੋਣ ਲੱਗ ਗਈ। ਆਪਾਂ ਨੇ ਪਰ ਕਰਨੀ ਨਹੀਂ ਹੈਗੀ ਅਪਲੋਡ। ਤੇ ਇਸ ਤਰ੍ਹਾਂ ਦੋਸਤੋ ਇਹ YouTube ਦੇ ਉੱਪਰ ਲੱਗ ਜਾਂਦਾ। ਪਰ ਇੱਕ ਨਾਲ ਥੋੜੀ ਜਿਹੀ ਤੁਹਾਨੂੰ ਹੋਰ ਗੱਲ ਦੱਸ ਦਿਆਂ। ਜਿਹੜਾ ਆਪਾਂ ਨੇ ਜਦੋਂ ਥੰਬਨੇਲ ਬਣਾਇਆ ਸੀਗਾ, ਉਹਦੇ ਲਈ ਆਪਾਂ ਨੂੰ ਪਿਕਸਲ ਐਪ ਦੇ ਵਿੱਚ ਇਹ ਸਾਈਜ਼ ਰੱਖਣਾ ਪੈਂਦਾ ਆ। ਪਹਿਲਾ ਸਾਈਜ਼ ਮੇਰਾ ਫੇਸਬੁੱਕ ਵਾਲਾ ਸੀਗਾ, ਪਰ ਅਗਰ ਆਪਾਂ ਨੇ YouTube ਤੇ ਲਾਉਣਾ ਤਾਂ ਪਿਕਸਲ ਐਪ ਦੇ ਵਿੱਚ ਜਾਣਾ ਹੈ। ਇੱਥੋਂ ਜਾ ਕੇ ਦੋਸਤੋ ਆਪਾਂ ਨੇ ਇਹ ਇਸ ਜਗ੍ਹਾ ਤੇ 3 ਡਾਟ ਤੇ ਜਾ ਕੇ ਟੱਚ ਕਰਿਆ। ਇੱਥੇ ਆਪਾਂ ਨੇ ਇਮੇਜ ਸਾਈਜ਼, ਇਮੇਜ ਸਾਈਜ਼, ਇਹ ਤੋਂ ਬਾਅਦ ਇਹ ਵਾਲਾ ਕਸਟਮ, ਇਹਨੂੰ ਟੱਚ ਕਰਿਆ, ਫਿਰ YouTube thumbnail, ਆ ਦੇਖੋ ਆ ਪਿਆ YouTube thumbnail, ਇਹਨੂੰ ਕਰਿਆ, ਓਕੇ ਕਰਤਾ। ਇਹ ਛੋਟਾ ਹੋ ਗਿਆ, ਛੋਟਾ ਹੋ ਗਿਆ। ਪਹਿਲਾਂ ਆਪਾਂ ਨੇ ਫੇਸਬੁੱਕ ਵਾਲਾ ਬਣਾਇਆ ਹੈ, ਉਹਨੂੰ ਆਪਾਂ ਨੂੰ ਛੋਟਾ ਕਿਵੇਂ ਕਰਨਾ, ਉਸੇ ਨੂੰ ਜੇ ਸੇਮ ਬਣਾਉਣਾ ਚਾਹੁੰਦੇ ਆਪਾਂ ਤਾਂ ਇੱਥੇ ਆ ਜਾਓ ਸੈਂਟਰ ਦੇ ਵਿੱਚ, ਇਹਨੂੰ ਸੈਂਟਰ ਵਾਲੇ ਨੂੰ ਆਪਾਂ ਨੇ ਟੱਚ ਕਰਨਾ, ਆ ਦੇਖੋ। ਫਿਰ ਇੰਪੋਰਟ ਦੇ ਵਿੱਚ ਆਪਾਂ ਆ ਜਾਓ, ਇੰਪੋਰਟ, ਇੱਥੋਂ ਇੰਪੋਰਟ ਨੂੰ ਟੱਚ ਕਰਿਆ ਦੋਸਤੋ। ਹੁਣ ਆਹ ਗੈਲਰੀ ਦੇ ਵਿੱਚ ਫੇਰ ਆ ਗਿਆ ਆਪਾਂ, ਗੈਲਰੀ ਚੋਂ ਇਹਨੂੰ ਟੱਚ ਕਰਿਆ ਤੇ ਇਹਨੂੰ ਪਲੱਸ ਓਕੇ ਕਰ ਦਿਓ। ਓਕੇ ਕਰਨ ਤੋਂ ਬਾਅਦ ਆ ਦੇਖੋ ਇਹ ਚੌੜਾ ਹੈਗਾ, ਇਹਨੂੰ ਆਪਾਂ ਨੇ ਇੱਥੋਂ ਛੋਟਾ ਕਰ ਲੈਣਾ। ਇਹ ਇਦਾਂ ਛੋਟਾ ਕਰਕੇ ਇਹਨੂੰ ਸੈੱਟ ਕਰਕੇ ਆਹ ਬਿੰਦੂ ਤੋਂ ਆਹ ਬਿੰਦੂ ਆ ਜਿਹੜਾ ਦੋਸਤੋ, ਇਹ ਵੱਡਾ ਛੋਟਾ ਕਰਦਾ ਹੁੰਦਾ। ਜਿਹੜੇ ਤਾਂ ਤੇਜ਼ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਪਹਿਲੀ ਦਫਾ ਦੇਖਦੇ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਆਹ ਬਿੰਦੂ ਆ ਜਿਹੜਾ, ਇਹਨੂੰ ਆਪਾਂ ਨੇ ਇੱਧਰ ਨੂੰ ਕਰ ਲੈਣਾ ਤੇ ਆਹ ਬਿੰਦੂ ਆ ਜਿਹੜਾ ਇੱਥੇ ਵਾਲਾ, ਇਹ ਤੋਂ ਰਾਈਟ ਸਾਈਡ ਨੂੰ ਖਿੱਚ ਲੈਣਾ। ਇਹ ਬਣ ਗਿਆ। ਇਹਨੇ ਸਾਰਾ ਕੁਝ ਇਸੇ ਸਾਈਜ਼ ਦਾ ਕਰ ਲਿਆ। ਤੇ ਉਦੋਂ ਬਾਅਦ ਦੋਸਤੋ ਆਪਾਂ ਨੇ ਇਹਨੂੰ ਲੌਕ ਲਾ ਕੇ, ਇੱਥੋਂ ਲੌਕ ਲਾ ਕੇ, ਲੌਕ ਲਾ ਕੇ ਤੇ ਇਹਦਾ ਫੋਨ ਆਈ ਜਾਂਦਾ। ਇਹਨੂੰ ਲੌਕ ਲਾ ਕੇ ਆਪਾਂ ਨੇ ਬੈਕ ਜਾਣਾ ਤੇ ਇੱਥੋਂ ਸੇਵ ਦਾ ਇਮੇਜ ਗੈਲਰੀ। ਹੁਣ ਇਹ ਜਾ ਕੇ ਆਪਣੇ ਕੋਲੇ ਛੋਟਾ ਸਾਈਜ਼ ਹੈ ਜਿਹੜਾ ਆਪਣਾ ਥੰਬਨੇਲ ਤਿਆਰ ਹੋ ਗਿਆ। ਆਹ ਦੇਖੋ, ਮੈਂ ਹੁਣ ਤੁਹਾਨੂੰ ਦਿਖਾਉਣਾ। ਆਹ ਬੈਠੇ ਆਪਾਂ ਗੈਲਰੀ ਦੇ ਵਿੱਚ, ਪਹਿਲਾਂ ਆਹ ਵੱਡਾ ਬਣਿਆ ਹੋਇਆ ਸੀ ਤੇ ਆਹ ਹੁਣ ਆਪਣਾ ਛੋਟਾ ਬਣ ਗਿਆ, ਰਾਈਟ। ਇਹ ਦੋਸਤੋ ਥੰਬਨੇਲ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਿਆਗਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਭਰਾਵੋ।